Rampura ਫੂਲ ਦੇ ਵਿੱਚ ਕਾਲੀ ਮਾਤਾ ਦਾ ਮੰਦਿਰ, ਜਿੱਥੇ ਪਿਛਲੇ ਕੁਝ ਮਹੀਨਿਆਂ ਤੋਂ ਲੜਾਈ ਹੋ ਰਹੀ ਸੀ, ਉਸ ਦਾ ਕੋਈ ਹੱਲ ਨਹੀਂ ਨਿਕਲ ਰਿਹਾ ਸੀ ਤੇ ਦੋਨੇ ਧੜਾਂ ਦੀ ਆਪਸ ਦੇ ਵਿੱਚ ਨਾ ਘੱਟ ਬਣਨ ਕਾਰਨ ਜਿਹੜੇ ਹੁਣ ਮੌਜੂਦਾ ਪ੍ਰਧਾਨ ਨੇ, ਉਹਨਾਂ ਦਾ ਸੀ ਕਿ ਅਸੀਂ ਪੰਡਤ ਨੂੰ ਇੱਥੋਂ ਬਾਹਰ ਕੱਢ ਦਈਏ। ਜਿਹੜੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਕ੍ਰਿਸ਼ਨ ਸਿਸੋਦੀਆ ਜੀ, ਉਹ ਕਹਿੰਦੇ ਅਸੀਂ ਪੰਡਤ ਨੂੰ ਇੱਥੇ ਲੈ ਕੇ ਆਏ ਹਾਂ, ਤਾਂ ਇਹਨਾਂ ਨੂੰ ਘੱਟੋ ਘੱਟ 3 ਸਾਲ ਦਾ ਸਮਾਂ ਤਾਂ ਆਪਾਂ ਇੱਥੇ ਦਿੱਤਾ ਜਾਵੇ, ਨਾਲ ਦੀ ਨਾਲ ਆਪਾਂ ਇਹਨਾਂ ਨੂੰ ਬੇਘਰ ਨਾ ਕਰੀਏ। ਕੋਈ ਕਿਸੇ ਪਾਸੇ ਦਾ ਕੋਈ ਹੱਲ ਆ ਜਿਹੜਾ ਉਹ ਨਹੀਂ ਨਿਕਲ ਰਿਹਾ ਸੀ। ਇਸੇ ਲਈ ਕ੍ਰਿਸ਼ਨ ਸਿਸੋਦੀਆ ਜੀ ਨੇ ਅੱਜ ਰਾਮਪੁਰਾ ਫੂਲ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਧੋਬੀ ਭਾਈਚਾਰੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਪ੍ਰਧਾਨ ਨੇ ਮੰਦਰਾਂ ਦੇ, ਉਹਨਾਂ ਨੂੰ ਅੱਜ ਬੁਲਾ ਕੇ ਮੀਟਿੰਗ ਕੀਤੀ ਗਈ। 21 ਮੈਂਬਰੀ ਕਮੇਟੀ ਬਣਾਈ ਗਈ ਹੈ। ਜਿਹੜੀ ਪੁਰਾਣੀ ਮੌਜੂਦਾ ਜਿਹੜੀ ਹੁਣ ਰਾਮਪੁਰਾ ਫੂਲ ਕਾਲੀ ਮਾਤਾ ਦੇ ਮੰਦਰ ਦੇ ਵਿੱਚ ਜਿਹੜੀ ਪ੍ਰਧਾਨ ਹੈਗੇ ਨੇ, ਉਹ ਆਪਦਾ ਕਾਰਜਕਾਲ ਉਸੇ ਤਰ੍ਹਾਂ ਮਾੜਾ ਜਿਹੜਾ ਕੰਮ ਆ ਉਹ ਰੱਖਣਗੇ। ਬਾਕੀ ਜਿਹੜੀ 21 ਮੈਂਬਰੀ ਕਮੇਟੀ ਉਹਨਾਂ ਨੇ ਆਪਦੀ ਬਣਾਈ ਹੈ ਤੇ ਉਹਨਾਂ ਬਾਕੀ ਮਹੀਨਾ ਡੇਢ ਮਹੀਨਾ ਹਜੇ ਉਹ ਲੈਣਗੇ। ਤੇ ਜਿਹੜੇ ਮੇਨ ਕਾਰਨ ਆ ਕਿ ਲੜਾਈ ਕਿਸ ਵਜ੍ਹਾ ਕਰਕੇ ਹੁੰਦੀ ਆ, ਉਹ ਚਾਰ ਪੰਜ ਗੱਲਾਂ ਜਿਹੜੀਆਂ ਉਹ ਅੱਗੇ ਤੁਸੀਂ ਵੀਡੀਓ ਦੇ ਵਿੱਚ ਜਿਹੜੀਆਂ ਕ੍ਰਿਸ਼ਨ ਸਿਸੋਦੀਆ ਨੇ ਦੱਸੀਆਂ, ਉਸ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਲਿਓ ਤੇ ਆਪਣੀ ਰਾਏ ਆ ਜਿਹੜੀ ਤੁਹਾਡੇ ਮੰਦਰ ਨੂੰ ਲੈ ਕੇ ਜਾਂ ਪੰਡਤ ਨੂੰ ਲੈ ਕੇ ਜਾਂ ਜਿਹੜੀ ਮੌਜੂਦਾ ਹੁਣ ਪ੍ਰਧਾਨ ਨੇ ਉਹਨਾਂ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਕੋਲੇ ਗੱਲਬਾਤ ਹੈ ਜਾਂ ਤੁਸੀਂ ਆਪਦੀ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਕਮੈਂਟ ਦੇ ਵਿੱਚ ਉਸ ਗੱਲ ਨੂੰ ਤੁਸੀਂ ਰੱਖ ਸਕਦੇ ਹੋ। ਬਾਕੀ ਕ੍ਰਿਸ਼ਨ ਸਿਸੋਦੀਆ ਜੀ ਅੱਗੇ ਤੁਸੀਂ ਵੀਡੀਓ ਵੇਖ ਸਕਦੇ ਹੋ ਕਿ ਜਿਹੜੀ ਉਹਨਾਂ ਨੇ ਗੱਲਾਂ ਦੱਸੀਆਂ ਨੇ ਕਿ ਰੌਲਾ ਕਿਸ ਕਾਰਨ ਪਿਆ।
ਇੱਥੇ ਪ੍ਰਧਾਨਗੀ ਦੇ ਪਿੱਛੇ ਪਹਿਲਾਂ ਤਾਂ ਮੈਟਰ ਬਣਿਆ ਸੀਗਾ। ਸਾਡੇ ਜੋ ਇਸ ਟਾਈਮ ਮੌਜੂਦਾ ਪ੍ਰਧਾਨ ਸੀਗੇ ਜਰਨੈਲ ਚੌਹਾਨ ਜੀ, ਉਹਨਾਂ ਨੇ ਇਸ ਜਗ੍ਹਾ ਦੇ ਵਿੱਚ ਜੀ ਆਪਣਾ ਧੋਬੀ ਘਾਟ ਸੀਗਾ ਜੀ, ਇਹ ਸਭ ਨੂੰ ਆਪਾਂ ਨੂੰ ਜਗ੍ਹਾ ਮਿਲੀ ਹੋਈ ਹੈ। ਕੋਈ ਵੀ ਇੱਕ ਬੰਦਾ ਆਪਾਂ ਇੱਥੇ ਕਹਿ ਦਈਏ ਵੀ ਮੈਂ ਮੋਨੋਪੋਲੀ ਕਰਕੇ ਮੈਂ ਲਿਖਦਾ ਜੀ, ਮੈਂ ਫਾਊਂਡਰ ਹੈ ਜੀ, ਤਾਂ ਮੈਂ ਫਾਊਂਡਰ ਨਹੀਂ ਹੈ ਜੀ, ਇਹ ਸਮਾਜ ਦਾ ਮੰਦਿਰ ਹੈ। ਜਦੋਂ ਇਹ ਮਸਲਾ ਬਣਿਆ ਸੀ ਸਾਡੇ ਅੱਜ ਬਿਰਜਲਾਲ ਚੌਹਾਨ ਪ੍ਰਧਾਨ ਜੀ ਤੇ ਜੀ, ਉਹਨਾਂ ਨੇ ਕੀ ਕਰਿਆ, ਇੱਥੇ ਆਪਣਾ ਧੋਬੀ ਘਾਟ ਸੀ, ਹਰ ਇੱਕ ਘਰ ਨੇ ਆਪਾਂ ਡੋਰ ਟੂ ਡੋਰ ਜਾ ਕੇ ਆਪਣੇ ਪੰਜਾਬ ਤੋਂ ਸਾਰੇ ਭਾਈਚਾਰੇ ਤੋਂ ਫੰਡ ਇਕੱਠਾ ਕੀਤਾ, ਮੰਡੀ ਦੇ ਵਿੱਚੋਂ ਵੀ ਫੰਡ ਇਕੱਠਾ ਕੀਤਾ। ਜਦੋਂ ਬਿਰਜਲਾਲ ਪ੍ਰਧਾਨ ਬਣੇ ਤਾਂ ਉਹਨਾਂ ਨੇ ਕਾਊਂਟਰ ਲਗਾ ਦਿੱਤੇ। ਉਸ ਕਾਊਂਟਰ ਦੇ ਕਰਕੇ ਚੱਕਰ ਪਿਆ ਜੀ। ਉਸ ਤੋਂ ਬਾਅਦ ਇੱਥੇ ਜੋ ਪਹਿਲਾਂ ਅੱਜ ਤੋਂ 25 ਸਾਲ ਪਹਿਲਾਂ ਸਭ ਮਹਾਸਭਾ ਰਜਿਸਟਰਡ 29 ਨੰਬਰ ਹੈ, ਉਸ ਦੀ ਜੋ ਕਾਰਗੁਜ਼ਾਰੀ ਚੱਲਦੀ ਆ ਰਹੀ ਹੈ, ਜੋ ਆਪਣਾ ਸੰਵਿਧਾਨ ਬਣਿਆ ਹੋਇਆ ਜੀ, ਉਹਦੇ ਵਿੱਚ 300 ਰੁਪਿਆ 25 ਸਾਲ ਪਹਿਲਾਂ ਮੈਂਬਰਸ਼ਿਪ ਦਾ ਸੀਗਾ ਜੀ। ਬਿਰਜਲਾਲ ਚੌਹਾਨ ਜੀ ਨੇ ਉਹ ਵੀ ਖਤਮ ਕਰਤਾ ਜੀ। ਉਹਦੇ ਵਿੱਚ ਆ ਕੇ ਇਹਨਾਂ ਨੇ 50 ਰੁਪਏ ਮੈਂਬਰਸ਼ਿਪ ਕਰਕੇ ਨਵੇਂ ਮੈਂਬਰ ਜੋੜਦੇ ਜੀ। ਜਿਨ੍ਹਾਂ ਦਾ ਬਕਾਇਆ ਫੰਡ ਚੱਲਦਾ ਆ ਰਿਹਾ ਸੀਗਾ, ਉਹ ਫੰਡ ਰੱਦ ਕਰ ਦਿੱਤਾ। 8 ਸਾਲ ਦਾ ਜਿਹਦਾ ਫੰਡ ਖੜਾ ਸੀ, ਉਸ ਦਾ ਫੰਡ ਰੱਦ ਕਰਕੇ ਉਹਨਾਂ ਨੂੰ 50-50 ਰੁਪਏ ਵਿੱਚ ਨਵੇਂ ਮੈਂਬਰ ਬਣਾਏ ਗਏ ਜੀ। ਇਹ ਕਾਰਨ ਹੋ ਗਿਆ ਜੀ। ਦੂਸਰਾ ਕਾਰਨ, ਇੱਥੇ ਮੰਦਿਰ ਦੇ ਵਿੱਚ ਜਦੋਂ ਵੀ ਕੋਈ ਵੀ ਗੱਲਬਾਤ ਹੁੰਦੀ ਹੈ ਜੀ, ਉਹ ਸਾਡੀ ਗੱਲਬਾਤ ਹਮੇਸ਼ਾ ਆਪਸੀ, ਆਪਾਂ ਜੋ ਕੋਈ ਵੀ ਗੱਲਬਾਤ ਕਰਦੇ ਹਾਂ, ਥਾਣੇ ਕਚਹਿਰੀਆਂ ਦੇ ਵਿੱਚ ਪਹੁੰਚਣ ਲੱਗ ਗਏ ਨੇ। ਸਾਡੀ ਕੋਈ ਵੀ ਆਪਸੀ ਮਤਭੇਦ ਹੋ ਜਾਂਦਾ ਹੈ, ਕੋਈ ਗੱਲ ਦਾ ਸੁਝਾਅ ਰੱਖਣਾ ਹੁੰਦਾ, ਜੇ ਇਹਨਾਂ ਨੂੰ ਬੁਰਾ ਲੱਗਿਆ ਤਾਂ ਉਹ ਗੱਲ ਥਾਣੇ ਦੇ ਵਿੱਚ ਚਲੀ ਜਾਂਦੀ ਹੈ। 2 ਸਾਲ ਪਹਿਲਾਂ ਮੇਰੀ ਗੱਲ ਹੋਈ ਜੀ, ਮੈਨੂੰ ਇੱਥੇ ਮੰਨ ਲਓ ਇਹਨਾਂ ਨੇ ਫਾਊਂਡਰ ਲਿਖਿਆ ਤਾਂ ਮੈਂ ਫਾਊਂਡਰ ਦੇ ਵਾਸਤੇ ਕਹਿਤਾ ਵੀ ਫਾਊਂਡਰ ਆਪਣਾ ਧੋਬੀ ਸਮਾਜ ਆ ਸਾਰਾ ਜੀ, ਇੱਕ ਬੰਦਾ ਪਰਸਨਲ ਫਾਊਂਡਰ ਨਹੀਂ ਹੈ, ਤਾਂ ਮੈਨੂੰ ਬਰਾਦਰੀ ਤੋਂ ਬੇਦਖਲ ਵੀ ਕਰ ਦਿੱਤਾ ਗਿਆ ਜੀ। ਉਹ ਪੱਕੇ ਰਜਿਸਟਰ ਦੇ ਵਿੱਚ ਮੈਨੂੰ ਸਮਾਜ ਦੇ ਵਿੱਚੋਂ ਮੇਰਾ ਹੁੱਕਾ ਪਾਣੀ ਬੰਦ ਕੀਤਾ, ਇਹ ਸ਼ਬਦ ਲਿਖੇ ਹੋਏ ਨੇ ਜੀ। ਮਤਲਬ ਕਿ ਮੋਨੋਪੋਲੀ ਬਣਾ ਲਿਆ ਜੀ। ਸਾਡੇ ਵਿੱਚ ਇੱਥੇ ਤਕਰੀਬਨ 22 ਮੈਂਬਰਾਂ ਦੀ ਕਮੇਟੀ ਹੈ ਜੀ, ਜੋ ਪਹਿਲਾਂ ਚੱਲਦੀ ਆ ਰਹੀ ਹੈ, ਜੋ ਰਜਿਸਟਰਡ ਕਮੇਟੀ 7 ਮੈਂਬਰਾਂ ਦੀ ਸੀਗੀ। 7 ਮੈਂਬਰਾਂ ਦੀ ਕਮੇਟੀ ਦੇ ਵਿੱਚੋਂ ਤਿੰਨ ਸਦੱਸ ਸਾਡੇ ਸਵਰਗ ਸਿਧਾਰ ਚੁੱਕੇ ਨੇ, ਚਾਰ ਮੈਂਬਰੀ ਕਮੇਟੀ ਤਕਰੀਬਨ ਰਹਿ ਚੁੱਕੀ ਹੈ ਜੀ। ਉਸ ਸੰਵਿਧਾਨ ਦੇ ਹਿਸਾਬ ਨਾਲ ਅੱਜ ਦੀ ਘੜੀ ਰਾਮਪੁਰਾ ਫੂਲ ਦੇ ਵਿੱਚ ਕੁਝ ਨਹੀਂ ਹੋ ਰਿਹਾ, ਜੋ ਸੰਵਿਧਾਨ ਬਣਿਆ ਹੋਇਆ। ਆਪਣੇ ਸਿਰਫ ਵਾਹ-ਵਾਹ ਵਾਸਤੇ ਕੁਝ ਬੰਦੇ ਆ ਜੋ ਖਰਾਬ ਕਰ ਰਹੇ ਨੇ ਜੀ। ਇਸੇ ਚੀਜ਼ ਦਾ ਮਸਲਾ ਹੱਲ ਕਰਾਉਣ ਵਾਸਤੇ ਜੀ ਆਪਣਾ ਇਹ ਮਸਲਾ ਜਿਹੜਾ ਆਪਸੀ ਸੀਗਾ, ਇਹ ਬਾਹਰ ਦੇ ਸਮਾਜ ਦੇ ਵਿੱਚ ਵੀ ਚਲਾ ਗਿਆ ਜੀ। ਸਾਨੂੰ ਇੱਥੇ ਮੰਦਿਰ ਦੇ ਵਿੱਚ ਮੀਟਿੰਗ ਹੋਈ ਸੀ ਜੋ ਆਪਸੀ ਮਤਭੇਦ ਦੀ, ਉਹ ਅੱਜ ਬਾਹਰ ਦੇ ਹੋਰ ਸ਼ਖਸਾਂ ਕੋਲੇ ਵੀ ਹੈ ਜੋ ਮੰਦਿਰ ਦੇ ਆਪਣੇ ਧੋਬੀ ਸਮਾਜ ਦੇ ਵਿੱਚੋਂ ਨਹੀਂ ਹਨ। ਬਾਣੀ ਮਹਾਜਨ ਸਮਾਜ ਆ, ਸਾਡਾ ਭਾਈਚਾਰਾ ਹੈਗਾ, ਉਹਨਾਂ ਕੋਲ ਵੀ ਬਿਰਜਰਾਜ ਚੌਹਾਨ ਜੀ ਨੇ ਜੋ ਸਾਡੇ ਮੌਜੂਦਾ ਨੇ। ਥਾਣੇ ਦੇ ਵਿੱਚ ਪਹਿਲਾਂ ਮੰਦਿਰ ਦੇ ਵਿੱਚ ਪੰਡਤ ਜੀ ਹੈ ਬਿਰਾਜਮਾਨ ਨੇ। ਪੰਡਤ ਜੀਆਂ ਦਾ 3 ਸਾਲ ਦੇ ਵਾਸਤੇ ਇਹਨਾਂ ਨੂੰ ਮੇਰੀ ਪ੍ਰਧਾਨਗੀ ਦੇ ਵਿੱਚ ਇਹਨਾਂ ਨੂੰ ਇੱਥੇ ਲੈ ਕੇ ਆਏ ਸੀਗੇ ਜੀ। ਮਸਲਾ ਕੁਝ ਵੀ ਨਹੀਂ ਸੀਗਾ ਇੱਥੇ, ਪੰਡਤ ਜੀਆਂ ਦਾ ਮਸਲਾ ਸੀਗਾ। ਜਿੰਨੇ ਵੀ ਪਹਿਲਾਂ ਪੰਡਤ ਆਏ ਨੇ ਮੰਦਿਰ ਦੇ ਵਿੱਚ, ਉਹ 2-2, 3-3, 4-4 ਸਾਲ ਲਾ ਕੇ ਗਏ ਨੇ ਜੀ। ਜਦੋਂ ਮੇਰੀ ਪ੍ਰਧਾਨਗੀ ਪੂਰੀ ਹੋਈ ਹੈ, ਪੂਰੀ ਹੋਣ ਤੋਂ ਪਹਿਲਾਂ 4 ਮਹੀਨੇ ਪਹਿਲਾਂ, 5 ਮਹੀਨੇ ਪਹਿਲਾਂ ਪੰਡਤ ਜੀ ਨੂੰ ਮੈਂ ਇੱਥੇ ਲੈ ਕੇ ਆਇਆ ਸੀਗਾ ਜੀ। ਪੰਡਤ ਜੀ ਬਾਘੇ ਪੁਰਾਣੇ ਬੈਠੇ ਸੀਗੇ ਪਿਛਲੇ 9 ਸਾਲ ਤੋਂ। ਉਹਨਾਂ ਨੂੰ ਇੱਥੇ 3 ਸਾਲ ਦਾ ਮੈਂ ਕਹਿ ਕੇ ਲੈ ਕੇ ਆਇਆ ਵੀ ਇੱਥੇ ਫੈਮਿਲੀ ਰਹੋ ਜੀ, ਸਾਡੇ ਜਿੰਨੇ ਪੰਡਤ ਰਹੇ ਨੇ ਮੰਦਰ ਦੇ ਵਿੱਚ ਉਹ ਇਕੱਲੇ ਹੀ ਰਹਿੰਦੇ ਨੇ ਜੀ, ਵੀ ਸਾਨੂੰ ਇੱਥੇ ਫੈਮਿਲੀ ਵਾਲਾ ਪੰਡਤ ਜੀ ਚਾਹੀਦਾ ਹੈ। ਪੰਡਤ ਜੀਆਂ ਨੂੰ ਇੱਥੇ ਲੈ ਕੇ ਆਏ ਜੀ ਆਪਾਂ, ਉਹਨਾਂ ਨੂੰ 3 ਸਾਲ ਦਾ ਸਮਾਂ ਦਿੱਤਾ, ਪਰ ਇਹਨਾਂ ਨੇ ਪੰਡਤ ਜੀਆਂ ਦਾ ਇਸ਼ੂ ਬਣਾ ਕੇ ਜਦੋਂ ਮੇਰੀ ਪ੍ਰਧਾਨਗੀ ਸਮਾਪਤ ਹੋਈ ਆ, ਪੰਡਤ ਜੀਆਂ ਨੂੰ ਇਹਨਾਂ ਨੇ 4-5 ਮਹੀਨਿਆਂ ਬਾਅਦ ਕਲੀਅਰ ਕਰਤਾ ਵੀ ਪੰਡਤ ਜੀ ਤੁਸੀਂ ਇੱਥੋਂ ਜਾਓ ਜੀ। ਉਹ ਪੰਡਤ ਜੀਆਂ ਨੇ ਇਹਨਾਂ ਦੇ ਮੂਹਰੇ ਹੱਥ ਬੰਨ੍ਹਿਆ, ਇੱਕ ਐਪਲੀਕੇਸ਼ਨ ਵੀ ਦਿੱਤੀ। ਅਸੀਂ ਸਾਰਿਆਂ ਨੇ ਵੀ ਕਿਹਾ ਵੀ ਬਈ ਪੰਡਤ ਜੀਆਂ ਨੂੰ ਇਸ ਤਰ੍ਹਾਂ ਨਾ ਕੱਢੋ, ਤਿੰਨ ਕੁੜੀਆਂ ਕੁੜੀਆਂ ਪੰਡਤ ਜੀਆਂ ਦੇ, ਵੀ ਇਸ ਤਰ੍ਹਾਂ ਨਾ ਚੱਲੋ। ਉਹ ਪੰਡਤ ਜੀਆਂ ਦਾ ਮੁੱਦਾ ਐਡਾ ਵੱਡਾ ਇਹਨਾਂ ਨੇ ਸਰਗਰਮ ਕਰ ਲਿਆ। ਅਸੀਂ ਚਾਹੁੰਦੇ ਸੀ ਵੀ ਜਿਹਨੂੰ ਪਰਿਵਾਰ ਸਮੇਤ ਇੱਥੇ ਬਿਠਾਇਆ, ਉਹਦਾ ਅਪਮਾਨ ਨਾ ਹੋਵੇ, ਉਹ 2 ਸਾਲ 3 ਸਾਲ ਦਿੱਤੇ ਜਾਣ। ਬਸ ਉਸ ਮਸਲੇ ਦੇ ਚੱਲਦੇ ਹੋਏ ਰਾਮਪੁਰਾ ਫੂਲ ਦਾ ਇਹ ਮਸਲਾ ਰਾਮਪੁਰਾ ਫੂਲ ਚੌਂਕੀ ਦੇ ਵਿੱਚ ਜਾਂਦਾ ਜੀ। ਚੌਂਕੀ ਦੇ ਵਿੱਚ ਸ਼੍ਰੀਮਾਨ SHO ਸਾਹਿਬ ਉੱਥੇ ਸਮਝੌਤਾ ਕਰਦੇ ਆ ਵੀ ਤੁਸੀਂ 10 ਬੰਦੇ ਮੰਦਰ ਦੇ ਵਿੱਚ, ਪੰਡਤ ਜੀਆਂ ਨੂੰ ਕਿਹਾ ਵੀ 10 ਬੰਦੇ ਜੋ ਮੰਦਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਪੁੱਛਿਆ ਜਾਊਗਾ ਵੀ ਭਾਈ ਪੰਡਤ ਸਹੀ ਹੈ ਜਾਂ ਗਲਤ ਹੈ। ਤੇ 10 ਬੰਦੇ ਸਾਡੇ ਜੋ ਮੌਜੂਦਾ ਪ੍ਰਧਾਨ ਆ ਬਿਰਜ ਲਾਲ ਜੀ, ਐਸਐਚਓ ਸਾਹਿਬ ਨੇ, ਉਹਨਾਂ ਨੇ ਆਖਿਆ ਵੀ ਤੁਸੀਂ 10 ਬੰਦੇ ਆਪਦੇ ਲੈ ਲਿਓ, ਵੀ ਜੇ ਉਹ ਪੰਡਤ ਨੂੰ ਮਾੜਾ ਕਹਿੰਦੇ ਆ ਤਾਂ ਤੁਸੀਂ ਇੱਕ ਆਪਸੀ ਮੀਟਿੰਗ ਰੱਖੋ, ਬਹਿ ਕੇ ਮੀਟਿੰਗ ਕਰੋ। ਮੀਟਿੰਗ ਹੋਣੀ ਸੀ, ਐਸਐਚਓ ਸਾਹਿਬ ਨੇ ਕਹਿ ਦਿੱਤਾ ਵੀ ਅਸੀਂ ਵੀ ਦੋ ਬੰਦੇ, ਚਾਰ ਬੰਦੇ ਨਾਲ ਆਵਾਂਗੇ, ਤੁਹਾਡਾ ਆਪਸੀ ਤਣਾਅ ਨਾ ਵਧੇ, ਮਤਭੇਦ ਨਾ ਹੋਵੇ, ਲੜਾਈ ਨਾ ਹੋਵੇ। ਚਲੋ, ਉਸ ਗੱਲ ਦੇ ਉੱਤੇ ਮੀਟਿੰਗ ਰੱਖੀ, ਮੀਟਿੰਗ ਰਾਮਬਾਗ ਦੇ ਵਿੱਚ ਰੱਖੀ ਗਈ। ਸਾਨੂੰ ਸਭ ਨੂੰ ਸੱਦਾ ਆਇਆ ਵੀ ਮੀਟਿੰਗ ਹੈ, ਪਰ ਉੱਥੇ ਜਾ ਕੇ ਜਦੋਂ ਦੇਖਿਆ, ਮੀਟਿੰਗ ਦਾ ਸਿਰਫ ਉਹ 10 ਬੰਦੇ ਜਿਹੜੇ ਮੰਦਿਰ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਬੁਲਾਉਣਾ ਸੀ। ਪਰ ਸਾਡੇ ਬਿਰਜ ਲਾਲ ਚੌਹਾਨ ਜੀ, ਇਹਨਾਂ ਨੇ ਕੀ ਕਰਿਆ ਜੀ, ਸਾਰੀਆਂ ਸੰਸਥਾਵਾਂ, ਸਾਰਾ ਮਹਾਜਨ ਭਾਈਚਾਰਾ ਉਹ ਬੁਲਾ ਕੇ ਉੱਥੇ 100-150 ਬੰਦਾ ਰਾਮਬਾਗ ਦੇ ਵਿੱਚ ਅਸ਼ੋਕ ਪ੍ਰਧਾਨ ਜੀ ਉੱਥੇ ਇਕੱਠਾ ਹੋਇਆ ਜੀ। ਉੱਥੇ ਇਕੱਠਾ ਹੋ ਕੇ ਸਾਨੂੰ ਸ਼ਰਮਿੰਦਗੀ ਵੀ ਮਹਿਸੂਸ ਹੋਈ ਉੱਥੇ, ਕਿਉਂ ਜਿਨ੍ਹਾਂ ਨੂੰ ਬੁਲਾਇਆ ਨਹੀਂ, ਅੱਜ ਤੁਸੀਂ ਵੀ ਆਏ ਹੋ, ਤੁਸੀਂ ਕੋਈ ਗੱਲ ਚੰਗੀ ਲੱਗੀ ਤਾਂ ਚੰਗੀ ਵੀ ਕਹੋਗੇ, ਮਾੜੀ ਲੱਗੀ ਤਾਂ ਮਾੜੀ ਵੀ ਕਹੋਗੇ ਜੀ। ਉੱਥੇ ਜਿਹੜੇ ਪਰਵਰਤੇ ਸੱਜਣ ਪਹੁੰਚੇ ਸੀ, ਸਾਡੇ ਬੰਦਿਆਂ ਨੇ ਪੰਡਤ ਦੀ ਇੱਕ ਵੀਡੀਓ ਬਣਾ ਕੇ, ਜੋ ਲੂਜ਼ ਪੁਆਇੰਟ ਸੀਗਾ ਉਹਦਾ ਪੰਡਤ ਜੀਆਂ ਦਾ ਵੀ ਹਾਈਪਰ ਹੋ ਕੇ ਬੰਦਾ ਬੋਲ ਕੇ, ਉਹਦੀ ਇੱਕ ਵੀਡੀਓ ਬਣਾ ਕੇ ਉਹ ਸਾਰੇ ਸਮਾਜ ਦੇ ਵਿੱਚ ਜੱਗ ਜ਼ਾਹਿਰ ਕੀਤੀ ਜੀ। ਉਹ ਜੱਗ ਜ਼ਾਹਿਰ ਕਰਕੇ ਸਮਾਜ ਇਹਨਾਂ ਨੇ ਇਕੱਠਾ ਕੀਤਾ ਪੰਡਤ ਨੂੰ ਸਿਰਫ ਨੀਵਾਂ ਦਿਖਾਉਣ ਵਾਸਤੇ, ਪੰਡਤ ਨੂੰ ਕੱਢਣ ਵਾਸਤੇ। ਪਰ ਉੱਥੇ ਕਲੇਸ਼ ਦੇ ਵਿੱਚ ਰਿਜ਼ਲਟ ਹੋਰ ਹੀ ਨਿਕਲਿਆ। ਰਿਜ਼ਲਟ ਇਹ ਨਿਕਲਿਆ ਵੀ ਉੱਥੇ ਪੰਜ ਮੈਂਬਰੀ ਕਮੇਟੀ ਬਣੀ, ਬਾਣੀਆ ਸਮਾਜ ਆਪਣਾ ਭਾਈਚਾਰਾ, ਉਹਨਾਂ ਦੀ ਕਮੇਟੀ ਬਣੀ। ਉੱਥੇ ਚਾਹੇ ਉਹਨਾਂ ਨੇ ਕਿਸੇ ਹਿਸਾਬ ਨਾਲ ਕਿਹਾ, ਆਪਾਂ ਨੂੰ ਜੋ ਨਹੀਂ ਮਨਜ਼ੂਰ ਹੋਇਆ, ਨਹੀਂ ਸਮਝ ਆਈ, ਗੱਲਬਾਤ ਨਹੀਂ ਸਹੀ ਲੱਗੀ, ਉਹ ਕਹਿੰਦੇ ਵੀ ਸਾਡੀ ਪੰਜ ਮੈਂਬਰੀ ਕਮੇਟੀ ਬਣ ਚੁੱਕੀ ਹੈ, ਪੰਜ ਮੈਂਬਰੀ ਕਮੇਟੀ ਦੇ ਵਿੱਚ ਅਸੀਂ ਫੈਸਲਾ ਕਰਾਂਗੇ, ਠੀਕ ਹੈ। ਜਦੋਂ ਤੁਹਾਡਾ ਮਨ ਮੁਟਾਵ ਦੂਰ ਹੋ ਜਾਊਗਾ, ਤੁਹਾਨੂੰ ਮੰਦਰ ਵਾਪਸ ਦੇ ਦਿੱਤਾ ਜਾਊਗਾ। ਜੇ ਤੁਹਾਡੇ 'ਚੋਂ ਕੋਈ ਕਿੰਤੂ ਪਰੰਤੂ ਕਰੂਗਾ ਤਾਂ ਧੋਬੀਆਂ ਨੂੰ ਇੱਥੋਂ ਬਾਹਰ ਕੱਢ ਦਾਂਗੇ, ਮੰਦਰ ਸਾਡਾ ਰਾਮਪੁਰ ਸਿੰਘ ਸਮਾਜ ਸਾਂਭੂਗਾ ਜਾਂ ਆਪਣਾ ਬਾਣੀਆ ਭਾਈਚਾਰਾ ਸਾਂਭੂਗਾ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਤੁਹਾਡੇ ਮੂਹਰੇ ਹੱਥ ਬੰਨ੍ਹਦੇ ਆ, ਬੇਨਤੀ ਕਰਦੇ ਆ ਵੀ ਉਹ ਸਮਾਜ ਆ, ਚਾਹੇ ਬਾਣੀਆ ਮਹਾਜਨ ਸਮਾਜ ਹੈ, ਚਾਹੇ ਆਪਣਾ ਹਿੰਦੂ ਸਮਾਜ ਹੈ, ਚਾਹੇ ਸਿੱਖ ਸਮਾਜ ਹੈ, ਸਾਨੂੰ ਸਾਰਿਆਂ ਦੀ ਲੋੜ ਹੈ ਜੀ। ਸਾਡੇ ਲਈ ਸਾਰੀ ਆਦਰਨੀਯ ਹੈ, ਪਰ ਸਾਡੇ ਘਰ ਦੀ ਲੜਾਈ ਹੈ, ਉਸ ਨੂੰ ਅਸੀਂ ਘਰ ਦੇ ਵਿੱਚ ਬਹਿ ਕੇ ਸੁਲਝਾਉਣਾ ਚਾਹੁੰਦੇ ਹਾਂ। ਸਾਡੇ ਪ੍ਰਧਾਨ ਬਿਰਜ ਲਾਲ ਜੀ ਸੀ ਚੌਹਾਨ ਜੀ, ਉਹਨਾਂ ਨੇ ਸਾਨੂੰ ਨਹੀਂ ਦੱਸਿਆ ਗਿਆ ਵੀ ਇਹ ਗੱਲ ਅਸੀਂ ਬਾਹਰਲੇ ਸਮਾਜ ਦੇ ਵਿੱਚ ਇਕੱਠੇ ਕਰਕੇ ਵੀ ਅਸੀਂ ਬਾਹਰਲੇ ਸਮਾਜ ਨੂੰ ਇੱਥੇ ਐਂਟਰ ਕਰਾ ਰਹੇ ਹਾਂ। ਤੇ ਬਿਰਜ ਲਾਲ ਚੌਹਾਨ ਅਤੇ ਜੋਨੀ ਚੌਹਾਨ ਦੀ ਖੁਦ ਵਰਡਿੰਗ ਹੈ ਇਹ, ਜਿਨ੍ਹਾਂ ਨੇ ਕਿਹਾ ਵੀ ਸਾਨੂੰ ਵੀ ਨਹੀਂ ਪਤਾ ਸੀ ਵੀ ਬਾਣੀਆ ਸਮਾਜ ਇੱਥੇ ਆ ਕੇ ਪੰਜ ਮੈਂਬਰੀ, ਸੱਤ ਮੈਂਬਰੀ ਕਮੇਟੀ ਬਣਾ ਲੇਗਾ ਅਤੇ ਆਪਾਂ ਨੂੰ ਇਹ ਗੱਲ ਆ ਜੂਗੀ। ਇਹ ਗੱਲ ਇਹਨਾਂ ਨੇ ਵੀ ਕਹੀ ਹੈ ਜੀ। ਪਰ ਹੁਣ ਕੀ ਹੋ ਰਿਹਾ ਪ੍ਰਧਾਨ ਜੀ, ਉਹਨਾਂ ਨੇ ਮਹਾਜਨ ਸਮਾਜ ਜਿਹੜਾ ਇਕੱਠਾ ਹੋਇਆ ਸੀਗਾ, ਉਹਨਾਂ ਨੇ ਪਿੱਛੇ 14 ਤਰੀਕ ਨੂੰ ਇੱਕ ਮੀਟਿੰਗ ਰੱਖੀ। ਮੀਟਿੰਗ ਦੇ ਵਿੱਚ ਬਿਰਜ ਲਾਲ ਚੌਹਾਨ ਦੀ ਮੀਟਿੰਗ ਖਾਰਜ ਕਰਤੀ ਜੀ ਉਹਨਾਂ ਨੇ, ਪ੍ਰਧਾਨਗੀ। ਪ੍ਰਧਾਨਗੀ ਖਾਰਜ ਕਰਨ ਤੋਂ ਬਾਅਦ ਉਹਨਾਂ ਨੇ ਆਖਿਆ ਚਾਰ ਮੈਂਬਰ ਬਿਰਜ ਲਾਲ ਜੀ ਵਾਲੇ ਪਾਸੋਂ, ਤਿੰਨ ਮੈਂਬਰ ਮੇਰੀ ਟੀਮ ਵਾਲੇ ਪਾਸੋਂ ਲੈ ਕੇ ਆਪਾਂ ਸੱਤ ਮੈਂਬਰੀ ਕਮੇਟੀ ਬਣਾ ਦਾਂਗੇ।
ਉਹ ਕਮੇਟੀ ਚਲਾ ਰਹੀ। ਕੁਛ ਸ਼ਰਤਾਂ ਸੀਗੀਆਂ ਸਾਡੇ ਬੰਦਿਆਂ ਨੇ, ਨਾ ਤਾਂ ਬਿਰਜ ਲਾਲ ਚੌਹਾਨ ਜੀ ਆਏ ਇੱਥੇ ਉਸ ਟਾਈਮ, ਨਾ ਇਹਨਾਂ ਦਾ ਖਜ਼ਾਨਚੀ ਪਹੁੰਚਿਆ। ਜਦੋਂ ਮੀਟਿੰਗ ਰੱਖੀ ਆ, ਲਾਇਨਸ ਕਲੱਬ ਦੇ ਵਿੱਚ ਮੀਟਿੰਗ ਰੱਖੀ ਗਈ ਜੀ। ਸਾਡੇ ਮੋਹਤਬਰ ਜੋ ਇਸ ਟਾਈਮ ਵਪਾਰ ਮੰਡਲ ਦੇ ਪ੍ਰਧਾਨ ਨੇ ਸੁਨੀਲ ਬਿੱਟਾ ਜੀ ਅਤੇ ਜੱਸੀ ਬਾਬਾ ਜੀ ਵੀ ਸੀਗੇ, ਹੋਰ ਵੀ ਸਾਡੇ ਪਰਿਵਰਤਨ ਨੀਰਜ ਚੌਧਰੀ ਜੀ ਹੈ, ਬਹੁਤ ਆਦਰਨੀय ਬੰਦੇ ਆ ਸਾਡੇ। ਅੱਜ ਇਹਨਾਂ ਨੇ ਮੇਰਾ ਭਾਈਚਾਰਾ ਵੀ ਉਹਨਾਂ ਨਾਲ ਖਤਮ ਕਰਾ ਦਿੱਤਾ। ਕਿਉਂ? ਗਰੁੱਪ ਦੇ ਵਿੱਚ ਜਦੋਂ ਇਹ ਕੋਈ ਵੀ ਗੱਲ ਐ ਕਹਿ ਦਿੰਦੇ ਆ ਵੀ ਅਸੀਂ ਉਹਨਾਂ ਦੇ ਨਾਲ ਨਹੀਂ ਆ, ਜੋ ਉਹਨਾਂ ਨੇ ਮੀਟਿੰਗ ਕੀਤੀ ਹੈ, ਜੋ ਉਹਨਾਂ ਨੇ ਸਾਡੀ ਪ੍ਰਧਾਨਗੀ ਖਾਰਜ ਕੀਤੀ ਹੈ, ਅਸੀਂ ਉਹਨੂੰ ਮੰਨਦੇ ਨਹੀਂਗੇ। ਇਹ ਗੱਲ ਬਿਰਜ ਲਾਲ ਚੌਹਾਨ ਵੀ ਕਹਿੰਦਾ ਹੈ ਵੀ ਮੈਂ ਤਾਂ ਅੱਜ ਵੀ ਪ੍ਰਧਾਨ ਹੈ। ਜਦੋਂ ਆਪਾਂ ਉਹਨਾਂ ਦੀ ਮੰਨਣੀ ਨਹੀਂ ਸੀ, ਫਿਰ ਉਹਨਾਂ ਨੂੰ ਬੁਲਾਇਆ ਕਿਉਂ ਜੀ? ਠੀਕ ਹੈ, ਉਹਨੂੰ ਬੁਲਾਇਆ ਕਿਉਂ? ਅੱਜ ਉਹਨਾਂ ਦੀ ਮੰਨੀ ਨਹੀਂ। ਉਹਨਾਂ ਦੇ ਬਾਰੇ ਮੈਂ ਤੁਹਾਡੇ ਮੂਹਰੇ ਜੱਗੋ ਜ਼ਾਹਿਰ ਕੀਤੀ ਗੱਲ ਵੀ ਭਾਈ ਰਾਮਪੁਰਾ ਫੂਲ ਦੇ ਵਿੱਚ ਮੀਟਿੰਗ ਰੱਖੋ ਜੀ। ਮੈਂ 6 ਤਰੀਕ ਦੀ ਮੀਟਿੰਗ ਰੱਖਣ ਦੀ ਕੋਸ਼ਿਸ਼ ਕਰ ਰਿਹਾ ਜੀ। ਇਹ ਪਹਿਲਾਂ ਪ੍ਰਧਾਨ ਜੀ 6 ਤਰੀਕ ਦੀ ਕਾਲ ਸੀਗੀ ਮੀਟਿੰਗ ਦੀ, ਉਹ ਬਿਰਜ ਲਾਲ ਚੌਹਾਨ ਨੇ ਕੈਂਸਲ ਕਰਵਾਈ। ਫਿਰ 13 ਤਰੀਕ ਦੀ ਕਾਲ ਸੀ, ਸੰਗਰੂਰ ਦੇ ਵਿੱਚ ਮੈਰਿਜ ਸੀਗੀ ਆਪਣੇ ਮੰਡੋਰਾ ਸਾਹਿਬ ਦੇ, ਉਹ ਮੀਟਿੰਗ ਕੈਂਸਲ ਹੋਈ। ਫਿਰ ਜਗਦੀਸ਼ ਜੋਰੀਆ ਜੀ ਨੇ ਅਤੇ ਇਹਨਾਂ ਦੀ ਟੀਮ ਨੇ 20 ਤਰੀਕ ਨੂੰ ਮੀਟਿੰਗ ਰੱਖਣ ਦੀ ਗੱਲ ਕਾਲ ਦਿੱਤੀ, ਤਾਂ ਜੋਨੀ ਚੌਹਾਨ, ਬਿਰਜ ਲਾਲ ਚੌਹਾਨ ਨੇ ਉਹ ਵੀ ਮੀਟਿੰਗ ਕੈਂਸਲ ਕਰਾ ਦਿੱਤੀ। ਅੱਜ ਦੀ ਮੀਟਿੰਗ ਕੈਂਸਲ ਕਰਾਉਣ ਦੇ ਵਾਸਤੇ ਡੋਰ ਟੂ ਡੋਰ ਇਹਨਾਂ ਨੇ ਕਾਫੀ ਬੰਦਿਆਂ ਨੂੰ ਫੋਨ ਵੀ ਕੀਤੇ ਕਿ ਤੁਸੀਂ ਮੈਨੂੰ ਐ ਦੱਸੋ ਜੀ, ਜੇ ਆਪਣੇ ਘਰ ਦਾ ਮਸਲਾ ਵੀ ਹੋਊਗਾ, ਉਹਨੂੰ ਆਪਾਂ ਘਰ ਦੇ ਵਿੱਚ ਹੀ ਹੱਲ ਕਰਾਂਗੇ ਜਾਂ ਆਪਾਂ ਬਾਹਰਲੇ ਦਰਵਾਜ਼ੇ ਖੜਕਾਵਾਂਗੇ ਜਾ ਕੇ? ਬਾਹਰਲੇ ਬੰਦੇ ਦਰਵਾਜ਼ੇ ਖੜਕਾ ਕੇ ਮੇਰੀਆਂ ਰਿਕਾਰਡਿੰਗਾਂ ਚੱਕ ਕੇ ਇਹਨਾਂ ਨੇ ਸਾਡੇ ਸੁਨੀਲ ਬਿੱਟਾ ਜੀ ਨੂੰ, ਮੇਰੇ ਪ੍ਰਧਾਨ ਜੀ, ਸਾਡੇ ਇੱਥੇ ਭਰਾ ਵੀ ਨੇ, ਪ੍ਰਧਾਨ ਵੀ ਨੇ, ਉਹਨਾਂ ਨੇ ਮੈਨੂੰ ਰੋਸ ਪ੍ਰਗਟ ਕੀਤਾ। ਮੈਨੂੰ ਮਤਲਬ ਉਹ ਬੋਲੇ ਵੀ ਵੀ ਭਾਈ ਤੂੰ ਇਹ ਸਾਡੇ ਬਾਰੇ ਰਿਕਾਰਡਿੰਗਾਂ ਪਾਈ ਜਾਂਦਾ ਵੀ ਬਾਣੀਏ ਮਹਾਜਨ ਸਾਂਭ ਕੇ ਮੰਦਰ, ਅਸੀਂ ਕਿਹੜੇ ਵੇਲੇ ਮੰਦਰ ਸਾਂਭ ਲਿਆ, ਅਸੀਂ ਤਾਂ ਤੁਹਾਡਾ ਨਿਬੇੜਾ ਕਰਾਉਂਦਾ ਸੀ। ਮੈਂ ਉਹਨਾਂ ਨੂੰ ਆਖਿਆ, ਪ੍ਰਧਾਨ ਜੀ ਤੁਸੀਂ ਸਾਡੀ ਵੀ ਗੱਲ ਸੁਣੋ, ਅਸੀਂ ਤਾਂ ਇਹ ਗੱਲ ਕਹਿੰਦੇ ਆ ਜਿਹੜਾ ਤੁਸੀਂ ਉੱਥੇ ਕਿਹਾ ਹੈਗਾ ਵੀ ਭਾਈ ਇਹਨੂੰ ਅਸੀਂ ਦੇਖਾਂਗੇ, ਸਾਡੇ ਬੰਦੇ ਜਾਇਆ ਕਰਨਗੇ, ਗੱਲਾਂ ਗਣਾਇਆ ਕਰਨਗੇ, ਤੁਹਾਡਾ ਨਿਬੇੜਾ ਕਰਾਇਆ ਕਰਨਗੇ, ਸਾਡਾ ਅਸੀਂ ਆਪ ਦਾ ਨਿਬੇੜਾ ਆਪ ਕਰਦੀ ਹੈ ਵੀ ਅਸੀਂ ਪੰਜਾਬ ਲੈਵਲ ਤੋਂ ਅਸੀਂ ਸਮਾਜ ਇਕੱਠਾ ਹੋ ਜਾਂਦੇ ਆ ਜੀ, ਅਸੀਂ ਇੱਕ ਮੀਟਿੰਗ ਰੱਖਦੇ ਹਾਂ। ਇਹ ਗੱਲ ਮੈਂ ਉਹਨਾਂ ਨੂੰ ਕਹੀ ਤਾਂ ਉਹਨਾਂ ਨੇ ਕੱਲ ਮੰਨੀ ਨਹੀਂ ਗੱਲ, ਉਹਨਾਂ ਨੇ ਫੋਨ ਕੱਟ ਕੇ ਮੇਰੇ ਨਾਲ ਨਾਰਾਜ਼ਗੀ ਵੀ ਜ਼ਾਹਿਰ ਕਰੀ। ਉਹ ਨਾਰਾਜ਼ਗੀ ਜ਼ਾਹਿਰ ਕਰਨਾ, ਜੋ ਆਪਾਂ ਇਸ ਮੀਟਿੰਗ ਦੀ ਕਾਲ ਦਿੱਤੀ ਆ, ਉਹ ਸਾਰੀ WhatsApp ਰਾਹੀਂ ਥਰੀ ਦਿੱਤੀ ਹੈ ਤੇ ਤੁਹਾਨੂੰ ਸਭ ਨੂੰ ਕਾਲ ਕਰੀ ਗਈ ਹੈ। ਉਹ ਉਹਨਾਂ ਨੇ ਮੇਰੀਆਂ ਰਿਕਾਰਡਿੰਗਾਂ ਚੱਕ ਕੇ ਤੇ ਸਾਡੀ ਟੀਮ ਦੀਆਂ ਰਿਕਾਰਡਿੰਗਾਂ ਸਾਡੇ ਲੋਕਲ ਪ੍ਰਧਾਨ ਨੂੰ, ਸਾਡੇ ਮਹਾਜਨ ਭਾਈਚਾਰੇ ਨੂੰ, ਉਹਨਾਂ ਨੂੰ ਵੀ ਸਾਡੇ ਵਰਖਲਾਫ ਕਰ ਦਿੱਤਾ। ਹਾਲਾਂਕਿ ਆਪਾਂ ਗੱਲ ਇਹ ਕਰਦੇ ਸੀਗੇ ਵੀ ਆਪਣੇ ਘਰ ਦਾ ਮੈਟਰ ਆਪਾਂ ਆਪਣੇ ਘਰ 'ਚ ਹੀ ਬਹਿ ਕੇ ਨਿਬੇੜੀਏ, ਕੋਈ ਬਾਹਰਲਾ ਬੰਦਾ ਕਿੰਤੂ ਪਰੰਤੂ ਨਾ ਕਰੇ ਜੀ। ਕਾਰਨ ਇਹ ਹੈ, ਜਦੋਂ ਇਹ ਧੋਬੀ ਘਾਟ ਸੀਗਾ, ਇੱਥੇ ਕੱਚਾ ਥਾਂ ਸੀਗਾ, ਇੱਥੇ ਦਿਨ ਰਾਤ ਮਿਹਨਤ ਕੀਤੀ ਵੀ ਹੈ ਜੀ ਆਪਾਂ ਸਭ ਨੇ, ਆਪਣਾ ਮੰਦਰ ਇਹ ਵੱਧ ਨਾ ਜਾਵੇ। ਪਰ ਹੁਣ ਇਹ ਮੰਦਰ ਜਿਹੜਾ ਬਾਹਰਲੇ ਸਮਾਜ ਦੇ ਵਿੱਚ ਪੰਜ ਮੈਂਬਰੀ ਕਮੇਟੀ ਬਣੀ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਚੱਲਣ ਲੱਗ ਗਿਆ ਸੀ। ਉਸ ਨੂੰ ਦੇਖਦੇ ਹੋਏ ਤੁਹਾਨੂੰ ਸਭ ਨੂੰ ਨਿਮੰਤਰਣ ਦਿੱਤਾ ਜੀ। ਆਹੀ ਸਾਡਾ ਰਾਮ ਰੌਲਾ ਜੀ ਕਿ ਸਾਡਾ ਮੰਦਰ ਮੈਨੂੰ ਬਾਹਰ ਜਾਂਦਾ ਦਿਖਿਆ ਕਿ ਆਪਾਂ ਇੰਨਾ ਵੱਡਾ ਸਮਾਜ ਹੈ, ਜੇ ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਸਮਾਜ ਦੇ ਮੰਦਰ ਨੂੰ ਆਪਾਂ ਚਲਾ ਲਈਏ, ਬਾਹਰਲੇ ਹੱਥਾਂ 'ਚ ਨਾ ਜਾਵੇ ਤਾਂ ਆਪਣੀ ਸ਼ਾਬਾਸ਼ ਹੈ ਜੀ, ਨਹੀਂ ਤਾਂ ਆਪਣੀ ਬਦਨਾਮੀ ਹੈ ਵੀ ਧੋਬੀਆਂ ਨੇ ਮੰਦਰ ਬਣਾਇਆ ਸੀ, ਇਹਨਾਂ ਕੋਲੋਂ ਚੱਲਿਆ ਨਹੀਂ, ਤਾਂ ਅੱਜ ਬਾਹਰਲਾ ਸਮਾਜ ਮੰਦਰ ਸਾਂਭ ਗਿਆ ਜੀ।
ਜਿਹੜਾ ਦੂਸਰੀ ਗੱਲ ਹੈ ਜੀ, ਛੋਟੀ ਜਿਹੀ ਬੇਨਤੀ ਇੱਕ ਹੋਰ, 2 ਮਿੰਟ ਲਵਾਂਗਾ ਜੀ। ਜਦੋਂ ਇਹ ਮੰਦਿਰ ਬਣਿਆਗਾ, ਇਸ ਮੰਦਿਰ ਦੇ ਵਿੱਚ ਚੜਾਵਾ ਹਰ ਸਮਾਜ ਦੇ ਵਿੱਚੋਂ ਕਿਸੇ ਦਾ 10 ਰੁਪਏ ਵੀ ਇਕੱਠਾ ਹੋ ਕੇ ਆਇਆ, ਹਰ ਸ਼ਹਿਰ ਦੇ ਵਿੱਚੋਂ ਦੀ, ਚਾਹੇ ਉਹ ਬਠਿੰਡਾ ਸ਼ਹਿਰ ਹੈ, ਚਾਹੇ ਪੰਜਾਬ ਦਾ ਕੋਈ ਵੀ ਸ਼ਹਿਰ ਹੈ, ਪਟਿਆਲਾ ਹੈਗਾ, ਪਟਿਆਲੇ ਦੇ ਵਿੱਚੋਂ ਮੈਨੂੰ ਲੱਗਦਾ ਲੱਖ ਡੇਢ ਤੋਂ 2 ਲੱਖ ਰੁਪਏ ਇਕੱਠਾ ਹੋਇਆ। ਹਰ ਇੱਕ ਸ਼ਹਿਰ ਦੇ ਵਿੱਚੋਂ ਪੈਸਾ ਇਕੱਠਾ ਹੋਇਆ, ਚਾਹੇ ਕਿਸੇ ਨੇ 10 ਰੁਪਏ ਦਿੱਤੇ ਆ, ਚਾਹੇ ਕਿਸੇ ਨੇ 11,000 ਦਿੱਤਾ ਹੈ, ਸਭ ਸਾਡੇ ਆਦਰਨੀਯ ਹੈ, ਸਭ ਦਾ ਪੈਸਾ ਲੱਗਿਆ ਹੋਇਆ। ਇਹ ਗੱਲ ਵੀ ਦਰੁਸਤ ਹੈ ਵੀ ਰਾਮਪੁਰਾ ਫੂਲ ਦੇ ਵਿੱਚ ਸਮਾਜ ਭਾਈਚਾਰੇ ਦਾ, ਬਾਣੀਆ ਮਹਾਜਨ ਭਾਈਚਾਰਾ, ਹੋਰ ਧਰਮ ਜਾਤੀ ਦੇ ਵਿੱਚੋਂ ਵੀ ਪੈਸਾ ਲੱਗਿਆ ਹੋਇਆ, ਕੋਈ ਇਸ ਨੂੰ ਅਸੀਂ ਨਕਾਰਦੇ ਨਹੀਂ। ਪਰ ਫਿਰ ਵੀ ਇਹ ਮੰਦਿਰ ਆਪਣਾ ਧੋਬੀ ਸਮਾਜ ਦਾ ਮੰਦਿਰ ਹੈ ਜੀ। ਸਾਡੀ ਇੰਨੀ ਕੁ ਬੇਨਤੀ ਹੈ ਬਾਹਰਲੇ ਸਮਾਜ ਨੂੰ ਵੀ, ਸਾਡਾ ਮੀਡੀਆ ਭਾਈਚਾਰਾ ਖੜਾ ਹੈ, ਇਹ ਗੱਲ ਬਾਹਰ ਵੀ ਜਾਣੀ ਹੈ, ਤਾਂ ਬਾਹਰਲੇ ਸਮਾਜ ਨੂੰ ਵੀ ਮੈਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ, ਤੁਸੀਂ ਸਾਡੇ ਆਦਰਨੀਯ ਹੋ, ਸਾਨੂੰ ਤੁਹਾਡੇ ਨਾਲ ਕੋਈ ਨਾਰਾਜ਼ਗੀ ਨਹੀਂ। ਅਸੀਂ ਆਪਦੇ ਘਰ ਦਾ ਮਸਲਾ ਘਰ ਦੇ ਵਿੱਚ ਬਹਿ ਕੇ ਨਿਬੇੜਨਾ ਚਾਹੁੰਦੇ ਸੀ, ਪਰ ਸਾਡੇ ਕੁਝ ਮੂਰਖ ਬੰਦੇ, ਮੂਰਖ ਤਾਂ ਕਹਿੰਦਾ ਹੈਗਾ ਵੀ ਸਾਨੂੰ ਦੱਸਿਆ ਨਹੀਂ ਗਿਆ ਵੀ ਉੱਥੇ ਬਾਣੀਆ ਮਹਾਜਨ ਭਾਈਚਾਰਾ ਇਕੱਠਾ ਕਰ ਰਹੇ ਆ, ਤਾਂ ਸ਼ਾਇਦ ਅਸੀਂ ਉਹਦੇ ਮੀਟਿੰਗ ਤੇ ਨਾ ਆਉਂਦੇ, ਉਹਦੇ ਮੀਟਿੰਗ ਹੀ ਨਾ ਹੁੰਦੀ। ਜੇ ਸਾਨੂੰ ਦੱਸ ਦਿੱਤਾ ਜਾਂਦਾ ਹੈ ਤਾਂ ਅਸੀਂ ਮੀਟਿੰਗ ਤੇ ਆਉਣਾ ਨਹੀਂ ਸੀ, ਮੀਟਿੰਗ ਹੋਣੀ ਨਹੀਂ ਸੀ। ਅਸੀਂ ਉਹਦੇ ਸ਼ਰਮਸ਼ਾਰ ਹੋਏ। ਲੁਧਿਆਣੇ ਤੱਕ ਜਾਂਦੇ ਨੂੰ ਮੈਨੂੰ ਤਿੰਨ ਵਾਰੀ ਤਾਂ ਦਿਮਾਗੀ ਟੈਨਸ਼ਨ ਹੋ ਗਈ ਵੀ ਯਾਰ ਇਹ ਮੰਦਰ ਆਪਣੇ ਹੱਥੋਂ ਚਲਾ ਗਿਆ, ਵੀ ਇਹ ਸ਼ਾਇਦ ਮੈਂ ਬੋਲਿਆ ਜਾਂ ਮੇਰੀ ਟੀਮ ਬੋਲੀ ਜਾਂ ਬਿਰਜ ਲਾਲ ਬੋਲਿਆ, ਸਾਡੀ ਨਲਾਇਕੀ ਕਰਕੇ ਸਾਰੇ ਧੋਬੀ ਸਮਾਜ ਦੇ ਉੱਤੇ ਕਲੰਕ ਲੱਗ ਜਾਣਾ ਵੀ ਧੋਬੀਆਂ ਨੇ ਮੰਦਰ ਬਣਾਇਆ ਸੀ, ਅੱਜ ਮੰਦਰ ਬਣਾ ਕੇ ਬਾਣੀਆ ਮਹਾਜਨ ਮੰਦਰ ਸਾਂਭ ਗਏ ਜਾਂ ਕੋਈ ਹੋਰ ਜਾਤੀ ਮੰਦਰ ਸਾਂਭ ਗਈ, ਵੀ ਧੋਬੀ ਨਲਾਇਕ ਸੀਗੇ। ਇੱਥੋਂ ਤੱਕ ਵੀ ਗੱਲ ਸੁਣਨ ਨੂੰ ਮਿਲੀ ਸੀ ਪ੍ਰਧਾਨ ਜੀ, ਉਸ ਦਿਨ ਮੀਟਿੰਗ ਦੇ ਵਿੱਚ ਜ਼ਿਆਦਾ ਬਿਰਜ ਲਾਲ ਸਹੁੰ ਖਾ ਜੇ ਮੰਦਰ ਦੇ ਵਿੱਚ, ਉਹਦੇ ਵੀ ਗੱਲਾਂ ਕਹੀਆਂ ਗਈਆਂ ਵੀ ਇਹਨਾਂ ਨੂੰ ਤਾਂ ਪ੍ਰੈਸਾਂ ਫੜਾ ਦਿਓ, ਇਹ ਪ੍ਰੈਸ ਕਰਨ ਵਾਲੇ ਆ, ਇਹ ਮੰਦਰ ਮੰਦਰ ਚਲਾਉਣ ਵਾਲੇ ਨਹੀਂ ਹੈਗੇ। ਉਹਦੇ ਇੱਥੋਂ ਤੱਕ ਵੀ ਗੱਲਾਂ ਸੁਣਨ ਨੂੰ ਮਿਲੀਆਂ ਜੀ, ਇੱਥੇ ਲਿਖ ਕੇ ਲਾ ਦਿਓ ਵੀ ਧੋਬੀ ਨਾਟ ਅਲਾਉਡ ਹੋਊਗਾ, ਇਹ ਗੱਲ ਵੀ ਸੁਣਨ ਨੂੰ ਮਿਲੀ ਹੈ। ਤਾਂ ਉਹਦੇ ਕਿੱਡੀ ਸ਼ਰਮਸਾਰ ਵਾਲੀ ਗੱਲ ਹੈ ਜੀ। ਪਰ ਮੈਂ 6 ਤਰੀਕ ਦਾ ਇਹ ਕਾਲ ਮੀਟਿੰਗ ਦੇਣ ਵਾਸਤੇ, ਮੀਟਿੰਗ ਬੁਲਾਉਣ ਵਾਸਤੇ ਬਿਰਜ ਲਾਲ ਚੌਹਾਨ ਨੂੰ ਪਰਸਨਲ ਫੋਨ ਕਰਤੇ, ਜੋਨੀ ਚੌਹਾਨ ਸਾਡਾ ਖਜ਼ਾਨਚੀ ਹੈ, ਮੋਹਨ ਲਾਲ ਪਵਾਰ ਇੱਥੇ ਚੇਅਰਮੈਨ ਹੈ, ਜਿਹੜੇ ਵੀ ਬੰਦੇ ਆ ਸਭ ਨੂੰ ਡੋਰ ਟੂ ਡੋਰ ਜਾ ਕੇ ਵੀ ਇੱਥੇ ਬਿਠਾ ਕੇ ਵੀ ਮਿੰਨਤਾਂ ਕਰ ਲਈਆਂ ਵੀ ਜੇ ਕੋਈ ਆਪਣਾ ਰਾਮ ਰੌਲਾ ਤਾਂ ਆਪਣਾ ਪਰਿਵਾਰ ਹੀ ਇਹਨੂੰ ਨਿਬੇੜੂਗਾ, ਆਪਾਂ ਬਹਿ ਕੇ ਨਿਬੇੜ ਲੈਂਦੇ ਆ। 13 ਤਰੀਕ ਦੀ ਮੀਟਿੰਗ ਮੈਂ, ਜਗਦੀਸ਼ ਰਜੋਰੀਆ ਜੀ ਬੈਠੇ ਨੇ, ਮੈਂ 12 ਤਰੀਕ ਨੂੰ ਇਹਨਾਂ ਨੇ ਰਾਮਬਾਗ ਦੇ ਵਿੱਚ ਮੀਟਿੰਗ ਰੱਖ ਲਈ। ਮੈਂ ਫੋਨ ਮਾਰਿਆ ਰਜੋਰੀਆ ਸਾਹਿਬ ਨੂੰ, ਮੈਂ ਕਿਹਾ ਰਜੋਰੀਆ ਸਾਹਿਬ, ਜਦੋਂ ਆਪਣੀ ਮੀਟਿੰਗ 13 ਦੀ ਸੀ, ਉਹ ਤਾਂ ਇਹਨਾਂ ਨੇ ਕੈਂਸਲ ਕਰਵਾਤੀ, ਫਿਰ ਸਵੇਰੇ ਇਹਨਾਂ ਨੇ ਰਾਮਬਾਗ ਦੇ ਵਿੱਚ ਮੀਟਿੰਗ ਕਿਉਂ ਰੱਖੀ ਹੈ ਜੀ? ਵੀ ਕੀ ਇਹਨਾਂ ਦਾ ਹੱਕ ਬਣਦਾ ਹੈ? ਇੱਕ ਪਾਸੇ ਤਾਂ ਆਪਾਂ ਸਮਾਜ ਨੂੰ ਬੁਲਾ ਰਹੇ ਹਾਂ, ਇੱਕ ਪਾਸੇ ਆਪਾਂ ਅਦਰ ਸਮਾਜ ਨੂੰ ਬੁਲਾ ਰਹੇ ਹਾਂ, ਬਾਹਰਲੇ ਸਮਾਜ ਨੂੰ। ਤਾਂ ਬਾਹਰਲੇ ਸਮਾਜ ਨੂੰ ਬੁਲਾਵਾਂਗੇ ਤਾਂ ਆਪਣੀ ਗਿਣਤੀ ਘੱਟ ਹੈ, ਬਾਹਰਲੇ ਸਮਾਜ ਦੀ ਵੱਧ ਹੈ, ਕਿਉਂਕਿ ਮੰਦਰ ਸਨਾਤਨੀ ਹੈ।
ਆਪਣਾ ਮੰਦਰ ਜੇ ਆਪਣੇ ਤੋਂ ਸਾਂਭਿਆ ਜਾਂਦਾ, ਆਪਣੀ ਆਨ ਹੈ, ਸ਼ਾਨ ਹੈ, ਬਾਨ ਹੈ, ਆਪਣਾ ਬਣਿਆ ਹੋਇਆ ਧੋਬੀਆਂ ਦਾ ਮੰਦਰ ਵੱਜਦਾ। ਜੇ ਇਸੇ ਤਰ੍ਹਾਂ ਹੀ ਮੂਰਖਤਾ ਕਰਾਂਗੇ ਤਾਂ ਇੱਕ ਦਿਨ ਆਪਾਂ ਨੂੰ ਸਭ ਨੂੰ ਸਿਰ ਝੁਕਾ ਕੇ ਖੜਾ ਹੋ ਜਾਣਾ ਹੈ, ਇਹ ਮੰਦਰ ਹੱਥੋਂ ਚਲਾ ਜਾਣਾ ਜੀ। ਆਹ ਕੁੰਡ ਬਣਿਆ ਹੋਇਆ ਸ਼ਰਾਬ ਦਾ ਜੀ, ਉਹ ਕੈਮਰੇ ਦੇ ਨਿਸ਼ਾਨ ਦੇਖ ਲਓ। ਮੇਰੀ ਪ੍ਰਧਾਨਗੀ ਦੇ ਵਿੱਚ ਉੱਧਰ ਤਿੰਨ ਕੈਮਰੇ ਲੱਗੇ ਹੋਏ ਸੀਗੇ ਕੁੰਡ ਦੇ ਉੱਤੇ। ਉਹ ਧੁਰ ਤੋਂ ਮਹਾਮਾਈ ਦੇ ਕੋਲੋਂ ਸ਼ਰਾਬ ਨਿਕਲ ਕੇ ਆ ਕੇ ਕੁੰਡ 'ਚ ਪੈਂਦੀ ਸੀ। ਅੱਜ ਇੱਥੇ ਬਿਰਜ ਲਾਲ ਨੂੰ ਐ ਪੁੱਛੋ ਵੀ ਇੱਥੋਂ ਕੈਮਰੇ ਕਿਉਂ ਲਾਏ ਆ? ਸ਼ਰਾਬ ਦਾ ਮਸਲਾ ਹੈ, ਜੇ ਕੋਈ ਅੰਗਰੇਜ਼ੀ ਬ੍ਰਾਂਡ ਆ ਗਿਆ ਤਾਂ ਉਹ ਪਰਦੇ ਦੇ ਵਿੱਚੋਂ ਜਾਣਾ ਹੈਗਾ, ਜੇ ਕੋਈ ਦੂਜੇ ਸੰਤਰਾ ਆ ਗਈ ਤਾਂ ਉਹ ਕੁੰਡ ਦੇ ਵਿੱਚ ਪੈ ਜਾਏਗੀ। ਬਸ ਆਹ ਮੈਟਰ ਹੈ। ਜੇ ਸੱਚ ਬੋਲ ਦਿੰਦੇ ਆ ਤਾਂ ਅਸੀਂ ਪਾਪਾਂ ਦੇ ਭਾਗੀ ਬਣ ਜਾਂਦੇ ਆ। ਸਾਡੇ ਤੇ ਜਾ ਕੇ ਥਾਣੇ ਦੇ ਵਿੱਚ ਰਪਟਾਂ ਹੋ ਜਾਂਦੀਆਂ, ਸਾਨੂੰ ਜਾ ਕੇ ਬਰਾਦਰੀ ਦੇ ਵਿੱਚੋਂ ਬੇਦਖਲ ਕੀਤਾ ਜਾਂਦਾ ਹੈ। ਅਸ਼ੋਕ ਪ੍ਰਧਾਨ ਜੀ ਨੂੰ ਵੀ ਸਾਰੀ ਉਮਰ ਹੋ ਗਈ, ਜਗਦੀਸ਼ ਰਜੋਰੀਆ ਨੂੰ ਵੀ ਸਾਰੀ ਉਮਰ ਹੋ ਗਈ। ਤੁਸੀਂ ਸਾਰੇ ਵੱਡੇ ਹੋ, ਸੀਨੀਅਰ ਹੋ, ਕਦੇ ਤੁਸੀਂ ਵੀ ਆਪਦੀ ਬਰਾਦਰੀ ਦਾ ਕਿਸੇ ਦਾ ਹੁੱਕਾ ਪਾਣੀ ਬੰਦ ਕੀਤਾ ਹੈ? ਜਿਹੜਾ ਬੰਦਾ ਗੰਦ ਪਾਉਂਦਾ ਹੋਵੇ ਨਾ, ਜਿਹੜਾ ਬੰਦਾ ਗੰਦਾ ਹੋਵੇ, ਚਰਿੱਤਰਹੀਣ ਹੋਵੇ, ਹੁੱਕਾ ਪਾਣੀ ਤਾਂ ਛੇਤੀ ਤੇ ਉਹਦਾ ਵੀ ਨਹੀਂ ਬੰਦ ਹੁੰਦਾ ਜੀ। ਮੇਰਾ ਸਿਰਫ ਇੱਕ ਆਵਾਜ਼ ਉਠਾਈ ਸੀ ਵੀ ਭਾਈ ਮੰਦਰ ਦੇ ਵਿੱਚ ਫਾਊਂਡਰ ਕਿਉਂ ਲਿਖਾਇਆ ਜੀ? ਮੰਦਰ ਦੇ ਵਿੱਚ 17-18 ਲੱਖ ਰੁਪਇਆ ਇਕੱਠਾ ਹੋਇਆ ਜੀ, ਉਹ ਪੈਸਾ ਕਿੱਥੇ ਜਾ ਰਿਹਾ? ਸਿਰਫ ਇਹ ਸਵਾਲ ਪੁੱਛਣ ਦੇ ਉੱਤੇ ਮੇਰਾ ਹੁੱਕਾ ਪਾਣੀ ਬੰਦ ਕਰ ਦਿੱਤਾ ਗਿਆ ਬਿਰਜ ਲਾਲ ਦੀ ਪ੍ਰਧਾਨਗੀ ਦੇ ਵਿੱਚ। ਉਦੋਂ ਬਾਅਦ ਰਾਜੂ ਪਵਾਰ ਹੈ, ਰਾਜੂ ਪਵਾਰ ਦੇ ਉੱਤੇ ਦਰਖਾਸਤ ਹੋ ਗਈ, ਰਾਜੂ ਪਵਾਰ ਦਾ ਹੁੱਕਾ ਪਾਣੀ ਬੰਦ ਕਰਨ ਨੂੰ ਹੋ ਗਿਆ। ਅੱਜ ਆ ਵਿਜੇ ਹੈ ਸਿਸੋਦੀਆ, ਵਿਜੇ ਸਿਸੋਦੀਆ ਦਾ ਹੁੱਕਾ ਪਾਣੀ ਬੰਦ ਕਰਨ ਤੇ ਹੋ ਗਏ। ਪ੍ਰਧਾਨ ਜੀ, ਇੱਕ ਮਿੰਟ ਪ੍ਰਧਾਨ ਜੀ, ਕੱਲ ਵਿਜੇ ਸਿਸੋਦੀਆ ਜੀ, ਕਾਕਾ ਮੁਕੇਰੀਆ ਜੀ ਜਾ ਕੇ ਇਹਨਾਂ ਦੇ ਉੱਤੇ ਦਰਖਾਸਤ ਦਿੰਦੇ ਆ। ਕੱਲ ਚਰਨਜੀਤ ਸ਼ਰਮਾ ਜੀ ਇੱਥੇ ਥਾਣੇਦਾਰ ਸਾਹਿਬ ਨੇ, ਏਐਸਆਈ ਸਾਹਿਬ, ਉਹਨਾਂ ਦੇ ਕੱਲ ਦੇ ਇਹਨਾਂ ਕੋਲੇ ਦੋ ਤਿੰਨ ਫੋਨ ਆ ਗਏ ਵੀ ਤੂੰ 20 ਮਿੰਟਾਂ 'ਚ ਥਾਣੇ 'ਚ ਪੇਸ਼ ਹੋ ਜਾ, ਨਹੀਂ ਤੈਨੂੰ ਚੱਕ ਕੇ ਲੈ ਜਾਵਾਂਗੇ, ਵੀ ਇਹ ਮੀਟਿੰਗ ਕਿਉਂ ਰੱਖੀ ਜਾਂਦਾ ਜੀ। ਹਾਂਜੀ, ਉੱਤੋਂ ਦੀ ਕੀ ਕਹਿ ਰਹੇ ਨੇ ਵੀ ਤੁਸੀਂ ਵੀਡੀਓ ਵਾਇਰਲ ਕਰਤੀ ਜੀ। ਰਾਮ ਰੌਲਾ ਤੇਰਾ ਭਾਈ ਪੰਡਤ ਨਾਲ। ਜਦੋਂ ਤੁਸੀਂ ਪੰਡਤ ਦੀ ਮਿਸਿਜ਼ ਦੀਆਂ ਵੀਡੀਓ ਪੰਡਤਾਣੀ ਦੀਆਂ ਵਾਇਰਲ ਕਰਦੇ ਹੋ, ਜੇ ਪੰਡਤ ਨੇ ਇੱਕ ਵੀਡੀਓ ਵਾਇਰਲ ਕਰਤੀ ਤੁਹਾਡੀ, ਤਾਂ ਵਿਜੇ ਕੁਮਾਰ ਨੇ ਸਿਰਫ ਇਹ ਦੱਸਿਆ ਵੀ ਭਾਈ ਇਹ ਕਾਕੇ ਮੁਕੇਰੀਏ ਦੀ ਮਿਸਿਜ਼ ਆ ਜੋ ਮੰਦਰ ਦੇ ਵਿੱਚ ਉਹ ਨਾਰੀਅਲ ਚੁੰਨੀਆਂ ਇਕੱਠੀਆਂ ਕਰ ਰਹੀ ਹੈ, ਸਿਰਫ ਇੰਨੀ ਗੱਲ ਆਖੀ ਹੈ। ਇਹਦੇ ਤੇ ਪਰਚਾ ਕਰਾਉਣ ਨੂੰ ਦੱਸੋ ਕੀ ਹੋ ਗਿਆ ਸੀਗਾ? ਜਦੋਂ ਆਪਾਂ ਕਿਸੇ ਦੀ ਤੀਵੀਂ ਦੇ ਉੱਤੇ, ਬਿਰਜ ਲਾਲ ਚੌਹਾਨ ਉੱਥੇ ਕਹਿ ਰਿਹਾ ਜੀ 100 ਬੰਦੇ ਦੇ ਵਿੱਚ, ਜਾਂ ਤਾਂ ਬਾਣੀਆ ਮਹਾਜਨ ਜੇ ਰੱਬ ਨੂੰ ਜਾਨ ਦੇਣੀ ਹੈ, ਸਾਖੀ ਮੰਨਦੇ ਆ, ਕਹਿ ਦੇਣ। ਆਪਣੀ ਲੜਾਈ ਜਿੰਨੀ ਮਰਜ਼ੀ ਹੋਵੇ ਜੀ, ਆਪਾਂ ਕਿਸੇ ਦੇ ਪਰਿਵਾਰ ਦੇ ਉੱਤੇ ਲਾਂਛਨ ਆਪਾਂ ਨੂੰ ਲਾਉਣ ਦਾ ਹੱਕ ਨਹੀਂ ਹੈਗਾ। ਪੰਡਤ ਨੂੰ ਕਹਿ ਦਿੱਤਾ ਗਿਆ ਉੱਥੇ 100 ਬੰਦਿਆਂ ਦੇ ਵਿੱਚ ਵੀ ਤੇਰੇ ਕੋਲੇ ਆ ਕੇ 15-15, 20-20 ਬੰਦੇ ਬਹਿੰਦੇ ਆ, ਤੇਰੀ ਘਰ ਵਾਲੀ ਕੋਲੇ ਆ ਕੇ 15-15, 20-20 ਬੰਦੇ ਬਹਿੰਦੇ ਆ, 14 ਕੈਮਰੇ ਲੱਗੇ ਆ, ਇੱਕ ਵੀ ਬੰਦਾ ਇੱਥੇ ਅੰਦਰ ਵੜਦਾ ਦਿਖਾਓ। ਕਿਸੇ ਦੀ ਜਨਾਨੀ ਨੂੰ ਆਪਾਂ ਲਾਂਛਨ ਲਾਉਂਦੇ ਆ। ਅੱਜ ਇਹ ਪੰਡਤ ਹੈ, ਕੱਲ ਨੂੰ ਕੋਈ ਹੋਰ ਪੰਡਤ ਆਊਗਾ, ਆਪਣੀ ਆਪਸੀ ਮਤਭੇਦ ਦੇ ਵਿੱਚ ਤੁਸੀਂ ਦੂਜੇ ਪੰਡਤ ਦੇ ਲਾਂਛਨ ਲਾਓਗੇ, ਕੀ ਇਹ ਗੱਲਾਂ ਜਾਇਜ਼ ਹੈ ਜੀ? ਤਾਂ ਕਰਕੇ ਬੁੱਧੀ ਭ੍ਰਿਸ਼ਟ ਹੋ ਜੇ, ਉਸ ਨੂੰ ਬਚਾਉਣ ਵਾਸਤੇ ਇਹ ਮੰਦਰ ਆਪਣੇ ਹੱਥੋਂ ਚਲਾ ਜਾਣਾ ਜੀ। ਆਪਣੇ ਕੁਝ ਬੁੱਧੀਜੀਵੀ ਹੈਗੇ ਨੇ ਜੋ ਖਰਾਬ ਕਰਦੇ ਆ। ਤਾਂ ਮੈਂ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਸਾਰੇ ਪਹੁੰਚੇ ਹੋ ਜੀ, ਸੀਨੀਅਰ ਹੋ ਤੁਸੀਂ, ਪ੍ਰਧਾਨ ਜੀ, ਅਸ਼ੋਕ ਪ੍ਰਧਾਨ ਜੀ, ਜਗਦੀਸ਼ ਰਜੋਰੀਆ ਜੀ, ਸਾਡੇ ਹੋਰ, ਹਾਂਜੀ।